Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ Pind kale ke blog 'ਚ। ਤੇ ਲਓ ਜੀ, ਹੁਣ ਆਪਣੇ ਬੁੱਲ ਹੋ ਗਏ ਠੀਕ, ਉਹ ਜਾਨੀ ਅੰਦਰੋਂ ਰੈਸ਼ ਹੈਗੀ ਆ, ਜਾਨੀ ਉੱਪਰੋਂ ਠੀਕ ਹੋ ਗਿਆ। ਅੱਜ ਆਪਾਂ 15 ਦਿਨਾਂ ਬਾਅਦ ਲਿਪਸਟਿਕ ਲਾਈ ਆ। ਤੇ ਅੱਜ ਆਪਾਂ ਵੈਸੇ ਹਜੇ ਵੀ 4 ਕੁ ਦਿਨ ਚਲੋ ਨਾ ਲਾਉਂਦੇ ਹਨਾ, ਵੈਸੇ ਮੈਂ ਹਜੇ ਹੌਲੀ ਹੌਲੀ ਕਰਕੇ ਲਾ ਰਹੀ, ਹੋ ਸਕਦਾ ਵੀ ਲਿਪਸਟਿਕ ਦੇ ਨਾਲ ਵੀ ਫਰਕ ਪੈ ਜੇ, ਕਿਉਂਕਿ ਇਹਦੇ ਵਿੱਚ ਸਪੈਲਟ ਜਿਹਾ ਹੁੰਦਾ ਨਾ, ਠੀਕ ਹੋ ਜੂ। ਚਲੋ ਵੈਸੇ ਹੁਣ ਤਾਂ ਠੀਕ ਹੋ ਗਿਆ ਹਨਾ। ਤੇ ਲਓ ਜੀ, ਅੱਜ ਆਪਾਂ ਕਰਵਾਉਣ ਲੱਗੇ ਕੋਰੀਅਰ ਜਾਕਟਾਂ, ਜਰਾਬਾਂ ਤੇ ਕੁਛ ਕੱਪੜੇ। ਕੱਪੜੇ ਤਾਂ ਨਹੀਂ ਤੁਹਾਨੂੰ ਦਿਖਾਉਂਦੇ ਹੈਗੇ, ਕਿਉਂਕਿ ਕੱਪੜੇ ਤਾਂ ਆਪਾਂ ਥੋੜ੍ਹੇ ਸਿਖਾਏ ਹੋਏ ਆ ਹਨਾ। ਤੇ ਕੱਪੜੇ ਨਹੀਂ ਦਿਖਾਉਂਦੇ ਤੋਂ ਪਹਿਲੇ ਮੈਂ ਗੱਡੀ 'ਚ ਰੱਖੇ ਤੇ ਆਪਾਂ ਚੱਲੇ ਬਾਘੇ ਪੁਰਾਣੇ। ਕੱਪੜੇ ਆਪਾਂ ਆਹੀ ਪਾ ਲਏ ਡੇਲੀ ਰੂਟੀਨ ਵਾਲੇ, ਕਿਉਂਕਿ ਹਜੇ ਤਾਂ ਨਵੇਂ ਬਣਾਏ ਸੀਗੇ ਤੇ ਆਪਾਂ ਇਹੀ ਪਾ ਲਏ। ਤੇ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਦਾਂ। ਇਹ ਹਜੇ ਚਾਹ ਪੀਂਦੇ ਸੀਗੇ, ਚਲੋ ਮੈਂ ਕਿਹਾ ਓਨਾ ਚਿਰ ਤੁਸੀਂ ਚਾਹ ਪੀਓ ਤੇ ਮੈਂ ਵੀਡੀਓ ਬਣਾ ਦਿੰਦੀ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਜਿੰਨਾ ਚਿਰ ਆਪਣਾ ਗੂਗਲ ਪੇ ਡਨ ਨਹੀਂ ਹੁੰਦਾ ਗਾ ਤੇ ਫਿਰ ਆਪਾਂ ਓਨਾ ਚਿਰ ਵੀਡੀਓ ਨਹੀਂ ਮੈਂ ਦਿਖਾਉਂਦੀ ਨਹੀਂ ਹੁੰਦੀ। Pind kale ke blog ਦੇ ਵਿੱਚ ਤਾਂ ਕੱਲ੍ਹ ਮੈਂ ਲਵਾਈ ਚੜਾਈ ਬਾਰੇ ਦੱਸਤਾ ਸੀਗਾ ਨਾ ਵੀਰਪਾਲ ਕੌਰ ਬਲੌਗ ਦੇ ਵਿੱਚ। ਤੇ ਜੇ ਮੈਨੂੰ ਕੱਲ੍ਹ ਸ਼ਾਮ ਨੂੰ ਵੀ ਪੈਸੇ ਡਨ ਹੁੰਦੇ ਫਿਰ ਮੈਂ ਇਹਦੇ 'ਤੇ ਵੀ ਪਾ ਦਿੰਦੀ ਵੀਡੀਓ। ਤੇ ਆਪਾਂ ਵੀਡੀਓ ਓਨਾ ਚਿਰ ਨਹੀਂ ਪਾਉਂਦੇ ਹੁੰਦੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਹੱਥੀ ਬੁਣੀ ਜਾਗਟ ਤੇ ਜਰਾਬਾਂ। ਤੁਹਾਨੂੰ ਵੀ ਪਸੰਦ ਹੋਵੇ ਤੁਸੀਂ ਵੀ ਸਕਰੀਨਸ਼ਾਟ ਲੈ ਸਕਦੇ ਆ, ਬਣਵਾ ਸਕਦੇ ਆ, ਆਰਡਰ ਆਦੇ ਬੁੱਕ ਕਰਵਾ ਸਕਦੇ ਆ। ਤੇ ਕਿਉਂਕਿ ਤੁਸੀਂ ਜਲਦੀ ਥੋੜ੍ਹੇ ਜਿਹੇ ਵੀ ਆਰਡਰ ਬੁੱਕ ਕਰਵਾਇਓ, ਜਿੱਦਾਂ ਵੀ ਅੱਗੇ ਆਪਾਂ ਨਾ ਜਦੋਂ ਬਲੌਗ ਸ਼ੁਰੂ ਕੀਤਾ ਆਪਾਂ ਅਕਤੂਬਰ 'ਚ ਕੀਤਾ ਸੀਗਾ, ਤੇ ਉਹ ਤੋਂ ਬਾਅਦ ਮੈਨੂੰ ਵੀ ਔਨਲਾਈਨ ਕੰਮ ਹੋ ਗਿਆ ਕਰਕੇ ਬਹੁਤ ਜ਼ਿਆਦਾ ਕਸ ਹੋ ਗਿਆ ਸੀਗਾ ਤੇ ਫਿਰ ਆਪਣਾ ਕੰਮ ਵੀ ਵੇਟਿੰਗ 'ਚ ਪੈ ਗਿਆ ਸੀਗਾ। ਤੇ ਤੁਸੀਂ ਕੋਈ ਗੱਲ ਨਹੀਂ ਵੀ ਹੁਣ ਆਪਣਾ ਹਜੇ ਅਗਸਤ ਚੱਲੀ ਜਾਂਦਾ, ਆਰਡਰ ਤੁਸੀਂ ਆਦੇ ਬੁੱਕ ਕਰਵਾਇਓ। ਜ਼ਿਆਦਾਤਰ ਮੇਰੀਆਂ ਭੈਣਾਂ ਜਾਕਟ, ਬਲੌਜ ਬਿਨਾਂ ਬਾਜੂ ਤੋਂ ਤੇ ਬੱਚਿਆਂ ਦੇ ਸੈੱਟ, ਇਹ ਜਿੰਨੇ ਮਰਜ਼ੀ ਕਰਵਾਇਓ ਸੈੱਟ, ਇਹ ਆਪਾਂ ਥੋੜ੍ਹੀ ਜਲਦੀ ਬਣਾ ਕੇ ਦੇਵਾਂ। ਜਿੱਦਾਂ ਪੂਰੀ ਬਾਂਹ ਕੋਟੀਆਂ ਬਣਾ ਕੇ ਆਪਾਂ ਉਹ ਵੀ ਦੇਵਾਂਗੇ, ਉਹ ਥੋੜ੍ਹੀ ਵੇਟਿੰਗ ਕਰਨੀ ਪੈਂਦੀ ਆ। ਲਓ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ ਤੇ ਆਪਾਂ ਤੁਹਾਨੂੰ ਦਿਖਾਉਣੀ ਆ। ਆਪਾਂ ਕਿਤੇ ਬਾਘੇ ਪੁਰਾਣੇ ਜਾਣਾ ਗਾ, ਅੱਜ ਕੁਛ ਸਮਾਨ ਲੈ ਕੇ ਆਉਣਾ, ਤੁਹਾਨੂੰ ਦਿਖਾਵਾਂਗੇ ਆਪਾਂ ਕੀ ਕੁਛ ਲੈ ਕੇ ਆਵਾਂਗੇ। ਥੋੜ੍ਹਾ ਬਹੁਤਾ ਲਿਆਉਣ ਵਾਲਾ ਸੀ, ਮੈਂ ਕਿਹਾ ਚਲੋ ਮੈਂ ਅੱਜ ਨਾਲ ਜਾਂਦੀ ਹਾਂ। ਲਓ ਜੀ ਦੇਖੋ, ਤੇ ਕੁਛ ਆਪਾਂ ਕੱਪੜੇ ਸਿਲਾਈ ਕਰਨੇ ਆ, ਆਪਦੀ ਕਰਨੀ ਸੀ ਪਾਰਟੀ ਵੇਅਰ। ਇੱਕ ਤਾਂ ਖੀਨ ਖਾਬ ਦਾ ਕਰਾਂਗੇ ਆਪਾਂ ਤੇ ਇੱਕ ਆਪਾਂ ਕਰਾਂਗੇ ਮਸ਼ਲੀਨ ਕਾਟਨ ਦਾ। ਤੇ ਮੈਂ ਕਿਹਾ ਚਲੋ ਉਹਨਾਂ ਨੇ ਮੈਂ ਲਾਈਨਿੰਗਾਂ ਲਿਆਉਣੀਆਂ ਸੀ, ਤੁਹਾਨੂੰ ਮੈਂ ਅੱਗੇ ਵੀ ਦੱਸ ਦਿੰਦੀ ਹਾਂ ਵੀ ਮੈਂ ਅਗਸਤ ਦੇ ਵਿੱਚ ਹੀ, ਜੁਲਾਈ ਅਗਸਤ ਦੇ ਵਿੱਚ ਕੱਪੜੇ ਸਿਲਾਈ ਕਰਦੀ ਹਾਂ। ਹੁਣ ਮੇਰਾ ਔਨਲਾਈਨ ਦਾ ਕੰਮ ਹੋ ਗਿਆ, ਹੁਣ ਕਰਕੇ ਥੋੜ੍ਹਾ ਜਿਹਾ ਵੀ ਔਖਾ ਹੋ ਗਿਆ। ਤੇ ਹੁਣ ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਤੇ ਵੀ ਆਪਾਂ ਵੀ ਅਗਸਤ ਦੇ ਮਹੀਨੇ ਵੀ ਜਿਹੜੇ ਪਾਰਟੀ ਵੇਅਰ ਸੂਟ ਆਪਣੇ ਉਹ ਸਿਲਾਈ ਕਰਕੇ ਰੱਖ ਲਾਂਗੇ। ਫਿਰ ਗਾਂਹ ਕੋਈ ਦਿਨ ਛੋਟੇ ਹੋ ਜਾਂਦੇ ਆ, ਕਿਉਂਕਿ ਮੇਰਾ ਔਨਲਾਈਨ ਦਾ ਕੰਮ ਕਰਕੇ ਵੀ ਮੇਰੇ ਲਾਈਫ ਮੇਰੀ ਬਹੁਤ ਜ਼ਿਆਦਾ ਬਿਜੀ ਆ, ਜ਼ਿਆਦਾ ਹੀ ਬਿਜੀ ਆ ਮੇਰੀ ਲਾਈਫ। ਤੇ ਫਿਰ ਆਪਾਂ ਬਾਅਦ 'ਚ ਫਿਰ ਤੁਹਾਨੂੰ ਦਿਖਾਉਣੀ ਆਪਾਂ ਵੀ ਆਪਾਂ ਜਿਹੜੇ ਲੈ ਕੇ ਆਵਾਂਗੇ ਲਾਈਨਿੰਗ, ਤੁਹਾਨੂੰ ਖੀਨ ਖਾਬ ਦਾ ਵੀ ਦਿਖਾਉਣੀ ਆ। ਲਓ ਜੀ, ਆਹ ਦੇਖੋ ਜਾਕਟ, ਬਹੁਤ ਸੋਹਣੀ ਜਾਕਟ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਬਣਵਾਉਣੀ ਹੋਈ, ਦੇਖੋ ਜੀ, ਇਹ ਜਾਣੀ ਹੈ ਜੀ ਮਾਨਸਾ ਜਾਕਟ ਆਪਣੀ, ਮਾਨਸਾ ਕੋਲੇ ਪਿੰਡ ਆ। ਪਿੰਡ ਆਪਾਂ ਤੁਹਾਨੂੰ ਪਤਾ ਵੀ ਵੇਰਵਾ ਆਪਾਂ ਨਹੀਂ ਪਾਉਂਦੇ ਹੁੰਦੇ, ਸ਼ਹਿਰ ਹੀ ਦੱਸਦੇ ਹੁੰਦੇ ਆ। ਦੇਖੋ ਜੀ, ਇਹ ਵੀ ਐਡੀ ਛੇਤੀ ਕਿੱਥੋਂ ਵਿਚਾਰੀ ਦੀ ਸ਼ਾਇਦ ਇਹਨਾਂ ਦੀ ਆਉਣੀ ਸੀ। ਉਹ ਜਿਨ੍ਹਾਂ ਨੇ ਮੰਗਵਾਈ ਆ ਮੈਡਮ, ਉਹ ਬੈਂਕ ਦੇ ਵਿੱਚ ਜੋਬ ਕਰਦੀ ਆ ਤੇ ਉਹ ਕਹਿੰਦੇ ਵੀ ਮੇਰੇ ਕੋਲੇ ਪੱਛਮ ਨਹੀਂ ਸੀਗੀ ਤੇ ਮੇਰੇ ਕੋਲ ਇਹ ਕਲਰ ਦਾ ਵੀ ਪਿਛਲਾ ਸਾਈਡ ਬੁਣ ਕੇ ਰੱਖਿਆ ਪਿਆ ਸੀਗਾ, ਕਿਉਂਕਿ ਮੈਂ ਜਦੋਂ ਜਾਂਦੀ ਹਾਂ ਜਿਹੜੀ ਮੈਨੂੰ ਸੋਹਣੀ ਲੱਗੇ ਤੇ ਮੈਂ ਪੱਛਮ ਲੈ ਆਉਣੀ ਆ। ਤੇ ਉਹਨਾਂ ਨੇ ਫੋਨ ਲਾਤਾ, ਦੀਦੀ ਜਾਕਟ ਬਣਵਾਉਣੀ ਅਸੀਂ। ਤੇ ਚਲੋ ਫਿਰ ਮੂਹਰਲਾ ਹਿੱਸਾ ਫਿਰ ਵੀ ਹੁਣ ਬਣਾ ਕੇ ਤਿਆਰ ਕਰਤਾ ਗਾ। ਤੇ ਆਹ ਵੀ ਮਹੀਨਾ ਕੁ ਹੋ ਗਿਆ ਪਹਿਲਾਂ, 20 ਕੁ ਦਿਨ ਪਹਿਲਾਂ ਬਣ ਕੇ ਪਿਆ ਹੀ ਸੀ ਇਹ। ਮੈਂ ਕਿਹਾ ਚਲ ਕੋਈ ਮੰਗਵਾ ਲੈਂਦਾ, ਤੇ ਪਰ ਉਹਨਾਂ ਨੇ ਸਕਿਨ ਕਲਰ ਕਿਹਾ ਤੇ ਕੁਦਰਤੀ ਕਿਤੇ ਬਣਿਆ ਪਿਆ ਸੀ, ਪੱਛਮ ਪਈ ਸੀ, ਤਾਂ ਐਡੀ ਜਲਦੀ ਉਹਨਾਂ ਦੀ ਵਾਰੀ ਆ ਗਈ। ਤੇ ਨਹੀਂ ਜੇ ਵਾਰੀ ਪਤਾ ਨਹੀਂ ਵਿਚਾਰੀ ਦੀ ਕਦੋਂ ਤੱਕ ਕੰਮ ਦਾ ਵੇਟਿੰਗ 'ਚ ਪੈ ਜਾਣਾ ਸੀਗਾ। ਉਹਨਾਂ ਨੇ ਹੋਰ ਵੀ ਬਣਵਾਉਣੀ ਆ, ਕਹਿੰਦੇ ਚੱਲ ਜੀ ਤੁਸੀਂ ਪਹਿਲਾਂ ਇੱਕ ਬੁਣ ਕੇ ਤੁਸੀਂ ਮੈਨੂੰ ਘੱਲੋ। ਲਓ ਜੀ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣੇ ਬਟਨ, ਪੱਟੀ ਬਟਨ ਬਹੁਤ ਸੋਹਣੇ ਲੱਗੇ ਆ। ਸਫਾਈ ਦੇਖੋ ਜੀ, ਆਪਣਾ ਕੰਮ ਬੋਲਦਾ ਹੈਗਾ। ਆਪਾਂ ਪੈਸੇ ਲੈਂਦੇ ਆ ਕੰਮ ਦੇ। ਇੱਕ ਫੋਨ ਆਈ ਜਾਂਦਾ, ਇੱਕ ਬੀਟੀ ਦੀ। ਲਓ ਜੀ ਦੇਖੋ ਜੀ, ਤੁਸੀਂ ਵੀ ਬਣਵਾਉਣੀ ਹੋਈ ਤੁਸੀਂ ਆਪਦੀ ਆਰਡਰ ਬੁੱਕ ਕਰਵਾਇਓ। ਹੱਥੀਂ ਬੁਣੀ ਹੋਈ ਜਾਕਟ ਆ। ਰੇਟ ਇਹਦਾ 800 ਰੁਪਈਆ, ਰੇਟ ਇਹਦਾ 800 ਰੁਪਈਆ ਲੱਗੂਗਾ। ਤੇ ਸਾਰਾ ਕੁਝ ਬਣ ਕੇ ਤਿਆਰ, ਬਟਨ ਬਣ ਕੇ ਆਪਦੇ ਕੋਲ ਪੱਛਮ ਲਾ ਕੇ ਸਾਰਾ ਕੁਝ ਤਿਆਰ ਕਰਕੇ ਤੇ ਆਪਾਂ ਤੁਹਾਨੂੰ ਘੱਲਾਂਗੇ। ਲਓ ਜੀ, 800 ਰੁਪਈਆ ਰੇਟ ਰਹੂਗਾ। ਤੁਸੀਂ ਵੀ ਬਣਵਾਉਣੀ ਹੋਈ, ਆਪਣਾ ਨੰਬਰ ਸਕਰੀਨ ਦੇ ਉੱਪਰ ਹੁੰਦਾ ਵਾ ਤੇ ਤੁਸੀਂ ਜਦੋਂ ਮਰਜ਼ੀ ਮੈਨੂੰ ਫੋਨ ਕਰੋ ਤੇ ਆਰਡਰ ਆਪਦੇ ਬੁੱਕ ਕਰਵਾਵੋ, ਕਿਉਂਕਿ ਮੈਨੂੰ ਜਲਦੀ ਜਲਦੀ ਆਰਡਰ ਬੁੱਕ ਕਰਵਾਇਓ ਵੀ ਫਿਰ ਮੇਰੇ ਕੋਲੇ ਵੀ ਟਾਈਮ ਨਹੀਂ ਹੁੰਦਾ ਗਾ। ਲਓ ਜੀ, ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਬਣਾਉਣੀ ਹੋਈ, ਬਹੁਤ ਸੋਹਣਾ ਕਲਰ ਆ ਤੇ ਬਹੁਤ ਕੰਮ ਦੇਖੋ ਜੀ, ਸਫਾਈ ਦੇਖੋ। ਕਈ ਹੁਣ ਵੀਡੀਓ 'ਚ ਮੈਂ ਵੀ ਵੇਖਦੀ ਹਾਂ, ਜਾਕਟਾਂ ਬਣਾ ਕੇ ਔਨਲਾਈਨ ਕਰਦੇ ਆ। ਚਲੋ ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਬੜੀਆਂ ਢਿੱਲੀਆਂ ਢਿੱਲੀਆਂ ਲਲਕ ਲਲਕ ਜੇ ਕਰਦੇ ਹੁੰਦੇ ਆ। ਤੇ ਦੇਖੋ ਜੀ, ਆਪਣੀ ਕਿੰਨੀ ਸੋਹਣੀ ਬਣੀ ਹੋਈ, ਦੇਖੋ ਜੀ ਹੱਥ ਨਾਲ।
ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਲਓ ਜੀ, ਇਹ ਤੋਂ ਬਾਅਦ ਆਪਾਂ ਦਿਖਾਵਾਂਗੇ ਫਰਾਕ ਬਣਾ ਕੇ ਤਿਆਰ ਕਰੀ ਜਾਂਦੇ, ਤੁਹਾਨੂੰ ਉਹ ਵੀ ਦਿਖਾਵਾਂਗੇ ਤੁਹਾਨੂੰ, ਉਹ ਵੀ ਤੁਹਾਨੂੰ ਦੱਸਾਂਗੇ ਕਿੱਥੋਂ ਦੀ ਹੈ। ਫਰਾਕ ਸੈੱਟ ਆ ਸਾਰਾ, ਪਜਾਮੀ ਸਣੇ ਟੋਪੀ ਸਣੇ ਫਰਾਕ। ਫਿਰ ਇੱਕ ਅੱਧੇ ਦਿਨ ਤੱਕ ਉਹਨਾਂ ਦੇ ਗੂਗਲ ਪੇ ਹੋ ਗਿਆ ਤੇ ਆਪਣੀ ਵੀ ਅਜੇ ਬਣਾਉਣ 'ਚ 2 ਕੁ ਦਿਨ ਲੱਗਣਗੇ, ਕੱਲ੍ਹ ਦੀ ਦਿਹਾੜੀ ਲੱਗੂਗੀ ਹਜੇ। ਫਿਰ ਆਪਾਂ ਪੈਸੇ ਪਵਾ ਕੇ ਫਿਰ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਫਰਾਕ 2 ਸਾਲ ਦੇ ਬੱਚੇ ਦੀ ਆ। ਲਓ ਜੀ,
ਫੋਨ ਮੇਰੇ ਲਈ?
ਹਾਂ, ਫੋਨ ਆਈ ਜਾਂਦਾ ਸੀ। ਲਓ ਜੀ, ਆਹ ਆਪਾਂ ਜਰਾਬਾਂ ਬਣਾ ਕੇ ਦਿੱਤੀਆਂ ਨੇ।
ਕੀ ਆ ਗਿਆ?
ਦੇਖੋ, ਆਹ ਜਰਾਬਾਂ ਬਣਾ ਕੇ ਦਿੱਤੀਆਂ ਉਹਨਾਂ ਨੇ। ਫਿਰ ਇੱਕ ਜੋੜਾ ਆਪਾਂ ਨੂੰ ਜਰਾਬਾਂ ਦਾ ਵੀ ਕਹਿ ਦਿਓ, ਉਹ ਜਰਾਬਾਂ ਦਾ ਵੀ ਆਪਾਂ ਨੂੰ ਆਰਡਰ ਦਿੱਤਾ ਸੀ ਉਹਨਾਂ ਨੇ। ਲਓ ਜੀ ਦੇਖੋ, 150 ਰੁਪਈਆ ਆਪਾਂ ਉਹਨਾਂ ਨੂੰ ਜਰਾਬਾਂ ਦਾ ਲਾਇਆ ਗਾ। ਇੱਕ ਆਪਾਂ ਨੂੰ ਕਹਿਤਾ ਸੀ ਵੀ ਸਾਨੂੰ ਜਰਾਬਾਂ ਵੀ ਨਾਲ ਹੀ ਬਣਾ ਕੇ ਘੱਲ ਦਿਓ। ਪਹਿਲਾਂ ਤਾਂ ਆਪਾਂ ਉਹਨਾਂ ਨੂੰ ਨਾਲ ਦੀਆਂ ਘੱਲਣੀਆਂ ਸੀ ਜਾਕਟ ਦੀਆਂ, ਫਿਰ ਆਪਣੇ ਕੋਲ ਇੰਨੀ ਉੱਨ ਹੈ ਨਹੀਂ ਸੀ, ਫਿਰ ਆਪਾਂ ਆਹ ਘੱਲਤੀਆਂ, ਬਣਾਤੀਆਂ। ਲਓ ਜੀ, ਤੁਸੀਂ ਦੇਖੋ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾਇਓ। ਦੇਖੋ, 150 ਰੁਪਈਆ ਇਹਦਾ ਲਾਇਆ ਆਪਾਂ ਤੇ 800 ਰੁਪਈਆ ਆਪਾਂ ਜਾਕਟ ਦਾ ਲਾਇਆ ਗਾ। ਲਓ ਜੀ, ਗੂਗਲ ਪੇ ਉਹਨਾਂ ਦਾ ਡਨ ਹੋ ਗਿਆ ਸੀਗਾ। ਫਿਰ ਆਪਾਂ ਹੁਣ ਅੱਜ ਜਾਂਦੇ ਜਾਂਦੇ ਕੋਰੀਅਰ ਇਹ ਵੀ ਕਰਵਾ ਕੇ ਜਾਵਾਂਗੇ। ਲਓ ਜੀ, ਇਹ ਆਪਾਂ ਆਪਦੇ ਹਿਸਾਬ ਨਾਲ ਕਲਰ ਦੀਆਂ ਬਣਾਤੀਆਂ, ਕਿਉਂਕਿ ਉਹ ਕਹਿੰਦੇ ਜਿਹੜੇ ਮਰਜ਼ੀ ਕਲਰ ਦੀਆਂ ਬਣਾ ਦਿਓ, ਫਿਰ ਆਪਾਂ ਇਹ ਕਲਰ ਦੀਆਂ ਬਣਾਤੀਆਂ। ਲਓ ਜੀ ਦੇਖੋ, ਜਾਕਟ ਤੇ ਜਰਾਬਾਂ ਇਹ ਤੁਹਾਨੂੰ ਦਿਖਾਤਾ, ਤੁਸੀਂ ਵੀ ਬਣਵਾਉਣੇ ਆ, ਆਰਡਰ ਆਪਦੇ ਬੁੱਕ ਕਰਵਾਇਓ। ਹੋਰ ਆਪਾਂ ਲੈ ਕੇ ਆਵਾਂਗੇ ਲਾਈਨਿੰਗ, ਆਪਾਂ ਆਹ ਸੂਟ ਪਾਰਟੀ ਵੇਅਰ ਸਿਲਾਈ ਕਰਾਂਗੇ। ਦੇਖੋ ਜੀ, ਬਣ ਕੇ ਤਿਆਰ ਤੁਹਾਨੂੰ ਫਿਰ ਦਿਖਾਵਾਂਗੇ। ਇਹਦੇ ਨਾਲ ਦਾ ਦੁਪੱਟਾ ਆਪਣੇ ਕੋਲੇ ਇੱਕ ਇਹ ਸੀਗਾ ਮਸਲੀਨ ਕਾਟਨ ਪਿਓਰ ਵਾਲਾ, ਇਹ ਫਿਰ ਆਪਾਂ ਕਲਰ ਮਿਲਾ ਕੇ ਲਿਆਵਾਂਗੇ, ਫਿਰ ਮੈਂ ਦੁਪੱਟਾ ਹੀ ਨਾਲ ਲੈ ਗਈ। ਇਹ ਸੀਗਾ, ਕਿਉਂਕਿ ਆਪਾਂ ਹੁਣ ਅਗਸਤ ਦੇ ਵਿੱਚ ਆਪਦੇ ਪਾਰਟੀ ਵੇਅਰ ਜਿਹੜੇ ਸੂਟ ਸਿਲਾਈ ਕਰਨੇ ਕਰਕੇ ਰੱਖ ਲਾਂਗੇ। ਤੇ ਇਹ ਖੀਨ ਖਾਬ ਦਾ, ਇਹ ਵੀ ਜਿਹੜੇ ਭੈਣਾਂ ਨੇ ਦੇਖਿਆ ਹੋਊਗਾ ਮੇਰਾ, ਤੇ ਇਹ ਖੀਨ ਖਾਬ ਦੇ ਪਲੇਨ, ਇਹ ਤਾਂ ਪਲੇਨ ਆ ਬਾਟਮ ਤੇ ਪ੍ਰਿੰਟ ਵਾਲੀ, ਇਹਦੇ ਨਾਲ ਦੀ ਆਪਾਂ ਲਾਈਨਿੰਗ ਲਿਆਵਾਂਗੇ। ਇਹਦੇ ਨਾਲ ਦਾ ਦੁਪੱਟਾ ਆਪਾਂ ਫੇਰ ਤਿਆਰ ਕਰਾਂਗੇ। ਜੇ ਤਾਂ ਆਪਾਂ ਨੂੰ ਜਿੱਦਾਂ ਅੱਗੇ ਆਪਾਂ ਘੱਲੇ ਸੀਗੇ ਮੋਰਨੀ ਵਾਲੇ ਜਾਂ ਕੋਈ ਫਲਾਵਰ ਵਾਲੇ, ਤਾਂ ਉਹਨਾਂ 'ਚ ਆਪਾਂ ਨੂੰ ਮੈਂ ਨਾਲ ਦਾ ਮੈਚ ਹੋ ਗਿਆ ਤਾਂ ਨਾਲ ਦਾ ਲੈ ਲਾਂਗੇ, ਤੇ ਨਹੀਂ ਆਪਾਂ ਹੋਰ ਤਰ੍ਹਾਂ ਦਾ ਦੁਪੱਟਾ ਲੈ ਕੇ ਡਾਈ ਕਰਾ ਕੇ ਤਿਆਰ ਕਰਾਂਗੇ। ਚਲੋ ਦੁਪੱਟਾ ਥੋੜ੍ਹਾ ਚੱਲ ਸਰ ਜਾਂਦਾ, ਸੂਟ ਸਿਲਾਈ ਦਾ ਬਹੁਤ ਟਾਈਮ ਲੱਗ ਜਾਂਦਾ ਵਾ, ਤੇ ਨਹੀਂ ਸ਼ਾਇਦ ਬਾਅਦ ਤਾਂ ਆਪਾਂ ਬਣਿਆ ਬਣਾਇਆ ਲਵਾਂਗੇ, ਜਿਵੇਂ ਉਹ ਮੋਰਨੀ ਵਾਲੇ ਸੀਗੇ ਪਹਿਲਾਂ। ਲਓ ਜੀ, ਲਓ ਜੀ, ਮੈਂ ਤੁਹਾਨੂੰ ਦਿਖਾਤੇ ਆ, ਤੇ ਜੋ ਕੁਛ ਆਪਾਂ ਲੈ ਕੇ ਆਏ ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਚਲੋ ਜੀ, ਠੀਕ ਆ।
ਆਇਆ, ਮੈਂ ਕੱਟਦਾ।